ਪਿਛਲੇ ਸਾਲ ਇੱਕ ਨਿਹੰਗ ਸਿੱਖ ਪ੍ਰਦੀਪ ਸਿੰਘ ਦੀ ਕਤਲ ਹੋਇਆ ਸੀ। ਉਹਨਾਂ ਨੇ ਸਿਰਫ ਇਹ ਕਿਹਾ ਸੀ ਕਿ ਹੁੱਲੜਬਾਜ਼ੀ ਨਾ ਕਰੋ, ਇਹ ਪਵਿੱਤਰ ਧਰਤੀ, ਪਰ ਕੁਝ ਲੋਕਾਂ ਨੇ ਉਹਨਾਂ ਨੂੰ ਕੁੱਟ-ਕੁੱਟ ਕੇ ਕਤਲ ਕਰ ਦਿੱਤਾ ਗਿਆ। ਉਹ ਦੇਖ ਕੇ ਮੈਂ ਮਨ ਬਹੁਤ ਦੁੱਖ ਹੋਇਆ। ਇੱਥੇ ਗੁਰੂ ਮਹਾਰਾਜ ਨੇ ਖਾਲਸਾ ਪੰਥ ਸਜਾਇਆ, ਦੁਨੀਆ ਨੂੰ ਇੱਕ ਸੰਦੇਸ਼ ਪਹੁੰਚਾਇਆ। ਇਸ ਪਵਿੱਤਰ ਧਰਤੀ ਤੇ ਹਰ ਵਕਤ ਹਰ ਵੇਲੇ ਉਸ ਪਰਮਾਤਮਾ ਦੀ ਉਸਤਤ ਹੋਣਾ ਚਾਹੀਦਾ, ਉਸਤਤ ਕਰਦੇ ਹੋਏ ਉੱਥੇ ਪਹੁੰਚਣ ਦੀ ਲੋੜ ਹੈ, ਪਰ ਕੁਝ ਲੋਕ ਹੁੱਲੜਬਾਜ਼ੀ ਕਰਦੇ, ਇਸ ਲਈ ਮੈਂ ਇਹ ਲਿਖ ਕੇ ਹੁੱਲੜਬਾਜ਼ੀ ਨਾ ਕਰੋ, ਬੁਲਟ ਤੇ ਪਟਾਕੇ ਨਾ ਵਜਾਓ, ਫਿਰ ਜਪਦੇ ਸਤਨਾਮ ਵਾਹਿਗੁਰੂ ਹੋਲੇ ਮਹੱਲੇ ਪਹੁੰਚੋ ਜੀ।
ਪਿਛਲੇ ਵਾਰ ਦੇ ਨਾਲੋਂ ਇਸ ਵਾਰ ਜਿਹੜੀ ਹੁੱਲੜਬਾਜ਼ੀ ਆ ਗਈ, ਉਹ ਬਹੁਤ ਘੱਟ ਦੇਖੀ ਜਾ ਰਹੀ ਆ। ਹਲੇ ਵੀ ਉਸ ਟਾਈਪ ਦੀ ਜਿਹੜੀ ਰੁਕੀ ਤਾਂ ਹੈ ਨਹੀਂ, ਪਰ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਰਿਹਾ।
ਹੋਲੇ ਮਹੱਲੇ ਮੌਕੇ ਜਿੱਥੇ ਵੱਖੋ ਵੱਖੋ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਨੇ, ਉੱਥੇ ਹੀ ਇੱਕ ਬਹੁਤ ਵਧੀਆ ਮੈਸੇਜ ਸਮਾਜ ਸੇਵੀ ਤੌਰ ਤੇ ਪ੍ਰੋਫੈਸਰ ਪੰਡਿਤ ਰਾਓ ਧਨੇਦਰਵਰ ਵੱਲੋਂ ਦਿੱਤਾ ਜਾਂਦਾ ਹੈ, ਜੋ ਕਿ ਹੋਲੇ ਮਹੱਲੇ ਮੌਕੇ ਵਿਸ਼ੇਸ਼ ਤੌਰ ਤੇ ਆਏ ਨੇ ਤੇ ਹੁੱਲੜਬਾਜ਼ੀ ਨੂੰ ਰੋਕਣ ਦੇ ਲਈ ਇੱਕ ਵਿਸ਼ੇਸ਼ ਮੁਹਿੰਮ ਦੇ ਤੌਰ ਤੇ ਉਹ ਸਹਿਯੋਗ ਦੇ ਰਹੇ ਨੇ। ਗੱਲਬਾਤ ਕਰ ਲੈਂਦੇ। ਪੰਡਿਤ ਜੀ, ਅੱਜ ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਹੋ। ਹਰ ਵਾਰ ਤੁਹਾਡੇ ਵੱਲੋਂ ਕੋਈ ਨਾ ਕੋਈ ਸੰਦੇਸ਼ ਦਿੱਤਾ ਜਾਂਦਾ ਹੈ। ਪਹਿਲਾਂ ਲੱਚਰ ਗਾਇਕੀ ਨੂੰ ਲੈ ਕੇ ਦਿੱਤਾ ਜਾਂਦਾ ਸੀ ਤੇ ਫਿਰ ਪੰਜਾਬੀ ਮਾਂ ਬੋਲੀ ਸੰਭਾਲਣ ਦਾ ਸੰਦੇਸ਼ ਦਿੱਤਾ ਜਾਂਦਾ ਸੀ, ਤੇ ਅੱਜ ਹੁੱਲੜਬਾਜ਼ੀ ਨੂੰ ਰੋਕਣ ਵਾਸਤੇ ਸੰਦੇਸ਼ ਕਿਉਂ ਦੇਣਾ ਪੈ ਗਿਆ?
ਕਿਉਂਕਿ ਸਰ ਤੁਹਾਨੂੰ ਪਤਾ ਹੋਣਾ, ਪਿਛਲੇ ਸਾਲ ਇੱਕ ਨਿਹੰਗ ਸਿੱਖ ਪ੍ਰਦੀਪ ਸਿੰਘ ਦੀ ਕਤਲ ਹੋਇਆ ਸੀ। ਉਹਨਾਂ ਨੇ ਸਿਰਫ ਇਹ ਕਿਹਾ ਸੀ ਕਿ ਹੁੱਲੜਬਾਜ਼ੀ ਨਾ ਕਰੋ, ਇਹ ਪਵਿੱਤਰ ਧਰਤੀ, ਪਰ ਕੁਝ ਲੋਕਾਂ ਨੇ ਉਹਨਾਂ ਨੂੰ ਕੁੱਟ-ਕੁੱਟ ਕੇ ਕਤਲ ਕਰ ਦਿੱਤਾ ਗਿਆ। ਉਹ ਦੇਖ ਕੇ ਮੈਂ ਮਨ ਬਹੁਤ ਦੁੱਖ ਹੋਇਆ। ਦੇਖੋ, ਇਹ ਪਵਿੱਤਰ ਧਰਤੀ ਹੈ, ਇੱਥੇ ਗੁਰੂ ਮਹਾਰਾਜ ਨੇ ਖਾਲਸਾ ਪੰਥ ਸਜਾਇਆ, ਦੁਨੀਆ ਨੂੰ ਇੱਕ ਸੰਦੇਸ਼ ਪਹੁੰਚਾਇਆ। ਇਸ ਪਵਿੱਤਰ ਧਰਤੀ ਤੇ ਹਰ ਵਕਤ ਹਰ ਵੇਲੇ ਉਸ ਪਰਮਾਤਮਾ ਦੀ ਉਸਤਤ ਹੋਣਾ ਚਾਹੀਦਾ, ਉਸਤਤ ਕਰਦੇ ਹੋਏ ਉੱਥੇ ਪਹੁੰਚਣ ਦੀ ਲੋੜ ਹੈ, ਪਰ ਕੁਝ ਲੋਕ ਹੁੱਲੜਬਾਜ਼ੀ ਕਰਦੇ, ਇਸ ਲਈ ਮੈਂ ਇਹ ਲਿਖ ਕੇ ਹੁੱਲੜਬਾਜ਼ੀ ਨਾ ਕਰੋ, ਬੁਲਟ ਤੇ ਪਟਾਕੇ ਨਾ ਵਜਾਓ, ਫਿਰ ਜਪਦੇ ਸਤਨਾਮ ਵਾਹਿਗੁਰੂ ਹੋਲੇ ਮਹੱਲੇ ਪਹੁੰਚੋ ਜੀ।
ਮਤਲਬ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਸੰਗਤਾਂ ਗੁਰੂ ਘਰ ਚ ਨਤਮਸਤਕ ਹੋਣ।
ਜੀ, ਪਹੁੰਚਣ ਦੀ ਲੋੜ ਹੈ, ਕਿਉਂਕਿ ਇਸ ਇੱਥੇ ਸਿਰਫ ਇੱਕ ਇੱਕ ਪਰਮਾਤਮਾ ਦੀ ਉਸਤਤ ਕੀਤੀ ਜਾ ਸਕਦੀ ਹੈ, ਕਿਉਂਕਿ ਇਹ ਪਵਿੱਤਰ ਧਰਤੀ ਹੈ। ਇਸ ਤੋਂ ਇਲਾਵਾ ਮਹਾਰਾਜ ਦੇਖੋ, ਹੁਣ ਸਾਰੇ ਬੱਚੇ ਹੁਣ ਤਿਆਰ ਹੋਏ ਨੇ, ਹੁੱਲੜਬਾਜ਼ੀ ਜੇ ਕਰਨਗੇ ਉਹਨਾਂ ਨੂੰ ਰੋਕਣ ਲਈ ਸਾਰੇ ਇਹ ਤਿਆਰ ਇੱਕ ਸੈਨਾ ਬੈਠੇ। ਮੈਨੂੰ ਲੱਗਦਾ ਹੈ ਇਸ ਵਾਰ ਅਜਿਹੇ ਘਟਨਾ
ਨੌਜਵਾਨ ਪੀੜ੍ਹੀ ਹੈ, ਇਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ,
ਕੀਤਾ ਜਾ ਸਕਦਾ ਹੈ। ਨੌਜਵਾਨ ਲੋਕਾਂ ਨੂੰ ਇਹ ਦੱਸਣ ਦੀ ਲੋੜ ਹੈ ਕਿ ਹੁੱਲੜਬਾਜ਼ੀ ਨਾ ਕੀਤਾ ਜਾਵੇ, ਸ਼ਾਂਤੀ ਨਾਲ ਭਗਤੀ ਨਾਲ ਇਸ ਪਵਿੱਤਰ ਧਰਤੀ ਪਹੁੰਚ ਕੇ ਨਤਮਸਤਕ ਹੋਵੇ।
ਜੀ, ਜਿਸ ਤਰ੍ਹਾਂ ਨੌਜਵਾਨ ਵਰਗ ਵੀ ਸਾਡੇ ਨਾਲ ਹੈ, ਕੀ ਲੱਗਦਾ ਤੁਹਾਨੂੰ ਇਹਨਾਂ ਵੱਲੋਂ ਦਿੱਤਾ ਹੋਇਆ ਮੈਸੇਜ ਸੰਗਤ ਨੂੰ ਉਤਸ਼ਾਹ ਕਰਦਾ ਹੈ?
ਹਾਂਜੀ, ਮੇਰੇ ਵੱਲੋਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਇਹ ਮੈਸੇਜ ਦੇ ਰਹੇ ਨੇ ਜੀ, ਹੁੱਲੜਬਾਜੀ ਨਹੀਂ, ਬੁਲਟ ਦੇ ਪਟਾਕੇ ਨਹੀਂ, ਇਹਦੇ ਨਾਲ ਪ੍ਰਭਾਵ ਆ ਜਿਹੜਾ ਬਹੁਤ ਜ਼ਿਆਦਾ ਪੈਣਾ, ਕਿਉਂਕਿ ਜੀ ਪਿਛਲੇ ਵਾਰ ਦੇ ਨਾਲੋਂ ਇਸ ਵਾਰ ਜਿਹੜੀ ਹੁੱਲੜਬਾਜੀ ਹੈਗੀ ਉਹ ਬਹੁਤ ਘੱਟ ਦੇਖੀ ਜਾ ਰਹੀ ਆ। ਹਲੇ ਵੀ ਉਸ ਟਾਈਪ ਦੀ ਜਿਹੜੀ ਰੁਕੀ ਤਾਂ ਹੈ ਨਹੀਂ, ਪਰ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਰਿਹਾ ਹੈ ਇਸ 'ਚ।
ਕਿਹੋ ਜਿਹਾ ਉਪਰਾਲਾ ਲੱਗਦਾ ਤੁਹਾਨੂੰ ਇਹਨਾਂ ਦਾ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਸੋ ਲਗਾਤਾਰ ਜੋ ਉਪਰਾਲੇ ਕੀਤੇ ਜਾਂਦੇ ਨੇ, ਉੱਥੇ ਹੀ ਚਾਹੇ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਹੁੱਲੜਬਾਜੀ ਨੂੰ ਰੋਕਣ ਦੇ ਲਈ ਕਈ ਤਰ੍ਹਾਂ ਦੇ ਪ੍ਰਯਤਨ ਕੀਤੇ ਜਾਂਦੇ ਨੇ। ਸਾਡੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਮੈਨੇਜਰ ਗੁਰਪ੍ਰੀਤ ਸਿੰਘ ਜੀ ਵੀ ਨਾਲ ਨੇ। ਗੁਰਪ੍ਰੀਤ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਨੂੰ ਉਪਰਾਲਾ ਹੈ, ਚਾਹੇ ਕਿ ਪ੍ਰਧਾਨ ਜੀ ਵੱਲੋਂ ਵੀ ਹੁੱਲੜਬਾਜੀ ਨੂੰ ਰੋਕਣ ਵਾਸਤੇ ਵੱਖੋ ਵੱਖ ਆਵਾਜ਼ਾਂ ਸੋਸ਼ਲ ਮੀਡੀਆ ਤੇ ਵੀ ਚਲਾਈਆਂ ਗਈਆਂ ਤੇ ਖਬਰਾਂ ਵੀ ਚਲੀਆਂ ਗਈਆਂ, ਪਰ ਪੰਡਤ ਜੀ ਵੱਲੋਂ ਇਹੋ ਜਿਹਾ ਉਪਰਾਲਾ, ਬੋਰਡ ਗਲੇ ਤੇ ਲਾ ਕੇ, ਸਿਰ ਤੇ ਲਾ ਕੇ ਉਪਰਾਲਾ ਕਿਹੋ ਜਿਹਾ ਲੱਗਦਾ ਹੈ?
ਮੈਂ ਸਮਝਦਾ ਜੀ, ਪਿਛਲੇ ਸਮੇਂ ਦੌਰਾਨ ਮਾਨਯੋਗ ਸਿੰਘ ਸਾਹਿਬ ਜੀ ਵੱਲੋਂ ਔਰ ਮਾਨਯੋਗ ਪ੍ਰਧਾਨ ਸਾਹਿਬ ਜੀ ਵੱਲੋਂ ਇਹ ਸੰਗਤ ਨੂੰ ਅਪੀਲ ਕੀਤੀ ਗਈ ਸੀ ਵੀ ਜਿਹੜੇ ਦਰਸ਼ਨ ਮੇਲਾ ਕਰਨ ਵਾਸਤੇ ਹੋਲੇ ਮਹੱਲੇ ਤੇ ਸੰਗਤ ਆਉਂਦੀ ਆ ਜਾਂ ਨੌਜਵਾਨ ਵੀਰ ਆਉਂਦੇ ਆ, ਉਹ ਕਿਸੇ ਕਿਸਮ ਦਾ ਕੋਈ ਸ਼ੋਰ ਸ਼ਰਾਬਾ ਜਾਂ ਇੱਦਾਂ ਦਾ ਨਾ ਕਰਨ, ਕੋਈ ਹੁੱਲੜਬਾਜੀ ਕਹਿ ਲਓ ਜਾਂ ਕੋਈ ਲਫ਼ਜ਼ ਹੋਰ ਵਰਤ ਸਕਦੇ ਆਪਾਂ। ਮੈਂ ਸਮਝਦਾ ਵੀ ਸੰਗਤ ਔਰ ਜਾਗਰੂਕ ਹੋਈ ਹੈ। ਜਿਸ ਤਰ੍ਹਾਂ ਅੱਜ ਵੀ ਵੀਰ ਜੀ ਖੜੇ ਨੇ, ਇਸ ਤਰ੍ਹਾਂ ਨਹੀਂ ਬਹੁਤ ਹੋਰ ਹੋਰ ਵੀ ਬਹੁਤ ਜਿਹੜੀਆਂ ਸੰਸਥਾਵਾਂ ਵਾ, ਉਹ ਵੀ ਜਾਗਰੂਕ ਹੋਈਆਂ। ਔਰ ਜੇ ਕੋਈ ਇੱਦਾਂ ਦਾ ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਖੈਰ, ਪਰ ਲੋਕ ਵੀ ਜਿਹੜੇ ਸਾਡੇ ਸੰਗਤ ਦਰਸ਼ਨ ਮੇਲਾ ਕਰਨ ਵਾਸਤੇ ਆਉਂਦੇ ਆ, ਉਹ ਵੀ ਜਾਗਰੂਕ ਹੋਏ ਆ। ਤੇ ਵਾਰ-ਵਾਰ ਅਪੀਲਾਂ ਕਰਨ ਦੇ ਨਾਲ ਇਸ ਚੀਜ਼ ਦਾ ਬਹੁਤ ਵੱਡਾ ਜਿਹੜਾ ਵਾ ਉਹਦਾ ਚੰਗਾ ਮੈਸੇਜ ਜਿਹੜਾ ਦੇਖਣ ਨੂੰ ਮਿਲ ਰਿਹਾ ਜੀ ਉਹਦਾ।
ਜਿੱਥੇ ਸੇਵਾ ਚਾਹੇ ਇਤਿਹਾਸਿਕ ਧਰਤੀ ਤੇ ਆ ਕੇ ਚਾਹੇ ਲੰਗਰਾਂ ਦੀ ਸੇਵਾ ਕੀਤੀ ਜਾਂਦੀ ਹੈ ਜਾਂ ਹੋਰ ਕਈ ਪ੍ਰਕਾਰ ਦੀ ਸੇਵਾ ਕੀਤੀ ਜਾਂਦੀ ਹੈ, ਲੱਗਦਾ ਤੁਹਾਨੂੰ ਇਹ ਵੀ ਇਤਿਹਾਸ ਦੀ ਸੇਵਾ ਹੈ?
ਬਿਲਕੁਲ ਜੀ, ਚੰਗੀ ਗੱਲ ਹੈ ਜੀ। ਇਹਨਾਂ ਨੇ ਬੜਾ ਵਧੀਆ ਸਮਝ, ਮੈਂ ਸਮਝਦਾ ਵਾਂ ਵੀ ਸੰਗਤ ਨੂੰ ਜਾਂ ਨੌਜਵਾਨ ਵੀਰਾਂ ਨੂੰ ਇੱਕ ਚੰਗਾ ਸੁਨੇਹਾ ਦੇਣ, ਮੈਸੇਜ ਦੇਣ ਵਾਸਤੇ ਇਹ ਵੀ ਆਪਣਾ ਯੋਗਦਾਨ ਪਾ ਰਹੇ, ਬੜੀ ਚੰਗੀ ਗੱਲ ਹੈ ਜੀ।
ਸੋ ਜਿੱਥੇ ਵੱਡਾ ਸਹਿਯੋਗ ਪੰਡਤ ਧਨੇਤਵਰ ਰਾਓ ਵੱਲੋਂ ਕਰਵਾਇਆ ਜਾ ਰਿਹਾ ਹੈ, ਉੱਥੇ ਹੀ ਕੁਝ ਹੋਰ ਕਹਿਣਾ ਚਾਹੁੰਦੇ ਹੋ ਤੁਸੀਂ? ਪੰਜਾਬੀ ਮਾਂ ਬੋਲੀ ਦਾ ਵੀ ਬੋਰਡ ਲਗਾਇਆ ਹੈ, ਕਿਉਂਕਿ ਸਿੱਖ ਧਰਮ ਦੇ ਵਿੱਚ ਗੁਰਮੁਖੀ ਦੀ ਬਹੁਤ ਜ਼ਿਆਦਾ ਵੱਡੀ ਮਰਿਆਦਾ ਦੱਸੀ ਜਾਂਦੀ ਹੈ ਤੇ ਲਗਾਤਾਰ ਜੋ ਹੈ ਊੜੇ ਐੜੇ ਦਾ ਵੀ ਬੋਰਡ ਲਗਾਇਆ ਹੈ। ਦੋਨੋਂ ਮੈਸੇਜ ਜੋ ਹੈ ਗੁਰਮੁਖੀ ਨਾਲ ਵੀ ਜੋੜਨੀ ਅੱਜ ਬਣਦੀ ਹੈ।
ਬਿਲਕੁਲ ਮਹਾਰਾਜ, ਇਹ ਪੈਂਤੀ ਅੱਖਰ, ਇਹ ਗੁਰਮੁਖੀ, ਇਹ ਸਿਰਫ ਭਾਸ਼ਾ ਨਹੀਂ ਹੈ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜ਼ੁਬਾਨ ਹੈ। ਦੇਖੋ, ਗੁਰੂ ਮਹਾਰਾਜ ਆਖਦੇ ਨੇ, ਕੂੜ ਰਾਜਾ ਕੂੜ ਪ੍ਰਜਾ ਕੂੜ ਸਭ ਸੰਸਾਰ। ਅਸੀਂ ਸਾਰੇ ਸੱਤਿ ਹੈ, ਮਿਟਣ ਵਾਲੇ ਹੈ, ਪਰ ਸੱਤਿ ਹੈ ਤਾਂ ਗੁਰਮੁਖੀ ਹੈ, ਹਮੇਸ਼ਾ ਰਹਿੰਦੀ ਹੈ। ਜੋ ਗੁਰਮੁਖੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜ਼ੁਬਾਨ ਹੈ, ਇਸ ਲਈ ਬੱਚੇ ਨੂੰ ਇਸ ਭਾਸ਼ਾ ਸਿਖਾਉਣ ਦੀ ਲੋੜ ਹੈ, ਇਸ ਭਾਸ਼ਾ ਨਾਲ ਜੋੜਨ ਦੀ ਲੋੜ ਹੈ, ਤਾਂ ਕਿ ਉਹ ਗੁਰਮੁਖੀ ਸਿੱਖਣ, ਗੁਰੂ ਗ੍ਰੰਥ ਸਾਹਿਬ ਨਾਲ ਜੁੜਨ।
ਸੋ ਜਿੱਥੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਦੇ ਲਈ ਕਾਫੀ ਪ੍ਰਯਤਨ ਕੀਤੇ ਜਾ ਰਹੇ ਨੇ, ਉੱਥੇ ਹੀ ਪੰਡਿਤ ਧਨੇਦਵਰ ਵੱਲੋਂ ਫਲੈਕਸ ਬੋਰਡ ਦੇ ਰਾਹੀਂ ਹੁੱਲੜਬਾਜੀ ਨੂੰ ਰੋਕਣ ਦੇ ਲਈ ਅਤੇ ਗੁਰਮੁਖੀ ਪੰਜਾਬੀ ਮਾਂ ਬੋਲੀ ਦੀ ਵੀ ਲਗਾਤਾਰ ਗੱਲ ਕੀਤੀ ਜਾਂਦੀ ਹੈ। ਕੈਮਰਾਮੈਨ ਜਤਿਨ ਕੁਮਾਰ ਦੇ ਨਾਲ ਚੁਵੇਸ਼ ਲਟਾਵਾ, ਸ਼੍ਰੀ ਅਨੰਦਪੁਰ ਸਾਹਿਬ।